ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਭਰਵੇਂ ਕਰੇਲੇ। ਜਿਨ੍ਹਾਂ ਨੂੰ ਕਰੇਲੇ ਖਾਣੇ ਬਿਲਕੁਲ ਵੀ ਵਧੀਆ ਨਹੀਂ ਲੱਗਦੇ, ਉਹ ਜੇਕਰ ਇਸ ਤਰੀਕੇ ਨਾਲ ਕਰੇਲੇ ਬਣਾਉਣਗੇ ਤੇ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਉਣਗੇ। ਆਪਾਂ ਅਕਸਰ ਹੀ ਕਰੇਲੇ ਬਣਾਉਂਦੇ ਆ ਤੇ ਉਹਨਾਂ ਵਿੱਚ ਥੋੜ੍ਹੀ ਜਿਹੀ ਕੜੱਤਣ ਰਹਿ ਜਾਂਦੀ ਆ, ਪਰ ਮੈਂ ਤੁਹਾਨੂੰ ਇੱਥੇ ਇੱਕ ਦੋ ਟ੍ਰਿਕ ਦੱਸਾਂਗੀ ਜਿਹਦੇ ਨਾਲ ਕਰੇਲੇ ਬਿਲਕੁਲ ਵੀ ਕੌੜੇ ਨਹੀਂ ਬਣਨਗੇ। ਇੱਥੇ ਮੈਂ ਇੱਕ ਕਿੱਲੋ ਕਰੇਲੇ ਲਏ ਨੇ। ਸਭ ਤੋਂ ਪਹਿਲਾਂ ਆਪਾਂ ਇਹਨਾਂ ਕਰੇਲਿਆਂ ਨੂੰ ਚੰਗੀ ਤਰ੍ਹਾਂ ਛਿੱਲ ਕੇ ਤਿਆਰ ਕਰ ਲਵਾਂਗੇ। ਇਹ ਜੋ ਕਰੇਲਿਆਂ ਦੇ ਛਿਲਕੇ ਨੇ, ਇਹਨਾਂ ਨੂੰ ਤੁਸੀਂ ਬਿਲਕੁਲ ਨਾ ਸੁੱਟਿਓ, ਇਹਨਾਂ ਨੂੰ ਤੁਸੀਂ ਸੁਕਾ ਸਕਦੇ ਜੇ। ਸੁਕਾਉਣ ਤੋਂ ਬਾਅਦ ਪੀਸ ਕੇ ਇਹਨਾਂ ਦਾ ਪਾਊਡਰ ਤਿਆਰ ਕਰ ਲਿਓ ਤੇ ਪਾਊਡਰ ਨੂੰ ਤੁਸੀਂ ਪਾਣੀ ਦੇ ਵਿੱਚ ਮਿਕਸ ਕਰਕੇ ਪੀ ਵੀ ਸਕਦੇ ਜੇ। ਵੈਸੇ ਤਾਂ ਕਰੇਲੇ ਕਈ ਤਰੀਕਿਆਂ ਨਾਲ ਬਣਾਏ ਜਾਂਦੇ ਨੇ, ਪਰ ਮੈਂ ਤੁਹਾਡੇ ਨਾਲ ਭਰਵੇਂ ਕਰੇਲਿਆਂ ਦੀ ਰੈਸਪੀ ਸ਼ੇਅਰ ਕਰਨ ਲੱਗੀ ਹਾਂ ਤੇ ਥੋੜ੍ਹੀ ਜਿਹੀ ਅਲੱਗ ਤਰੀਕੇ ਨਾਲ ਮੈਂ ਤੁਹਾਨੂੰ ਇਹ ਬਣਾਉਣੀ ਵੀ ਦੱਸਾਂਗੀ, ਬਹੁਤ ਹੀ ਤੁਹਾਨੂੰ ਵਧੀਆ ਵੀ ਲੱਗੇਗੀ। ਹੁਣ ਇਹ ਕਰੇਲੇ ਚੰਗੀ ਤਰ੍ਹਾਂ ਛਿੱਲਣ ਤੋਂ ਬਾਅਦ ਆਪਾਂ ਇਹਨਾਂ ਦੇ ਵਿੱਚ ਇੱਕ ਇੱਕ ਕੱਟ ਲਗਾ ਦੇਣਾ ਹੈ। ਦੇਖੋ, ਕੁਝ ਕਰੇਲੇ ਹੁੰਦੇ ਨੇ ਜਿਹੜੇ ਉੱਪਰੋਂ ਤਾਂ ਬਹੁਤ ਵਧੀਆ ਲੱਗਦੇ ਨੇ, ਪਰ ਵਿੱਚੋਂ ਉਹਨਾਂ ਦੇ ਬੀਜ ਜਿਹੜੇ ਪੱਕੇ ਹੁੰਦੇ ਨੇ, ਤੇ ਇਹ ਜੋ ਪੱਕੇ ਹੋਏ ਬੀਜ ਨੇ ਇਹਨਾਂ ਦੀ ਆਪਾਂ ਬਿਲਕੁਲ ਵਰਤੋਂ ਨਹੀਂ ਕਰਾਂਗੇ। ਤੇ ਇਹ ਜੋ ਸੌਫਟ ਜਿਹੇ ਬੀਜ ਹੋਣਗੇ, ਇਹਨਾਂ ਨੂੰ ਆਪਾਂ ਫਿਰ ਤੋਂ ਕਰੇਲਿਆਂ ਦੇ ਵਿੱਚ ਸਟਫਿੰਗ ਦੇ ਤੌਰ ਤੇ ਭਰ ਦੇਵਾਂਗੇ, ਕਿਉਂਕਿ ਬੀਜ ਦੇ ਨਾਲ ਕਰੇਲਾ ਜ਼ਿਆਦਾ ਕਰਾਰਾ ਬਣਦਾ ਹੈ। ਜੇਕਰ ਆਪਾਂ ਸਾਰੇ ਬੀਜ ਕੱਢ ਕੇ ਇਕੱਲੇ ਪਿਆਜ਼ ਦਾ ਮਸਾਲਾ ਭਰ ਕੇ ਇਹਨਾਂ ਨੂੰ ਬਣਾਵਾਂਗੇ ਤੇ ਕਰੇਲੇ ਖਾਣ ਦਾ ਇੰਨਾ ਮਜ਼ਾ ਨਹੀਂ ਆਉਂਦਾ। ਇਸ ਕਰਕੇ ਇਹ ਜੋ ਬਿਲਕੁਲ ਸੌਫਟ ਬੀਜ ਹੋਣਗੇ, ਇਹਨਾਂ ਦੀ ਵਰਤੋਂ ਆਪਾਂ ਦੁਬਾਰਾ ਕਰੇਲਿਆਂ ਵਿੱਚ ਕਰਨੀ ਆ। ਜੇਕਰ ਤੁਸੀਂ ਮੇਰੇ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖਦੇ ਪਏ ਜੇ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦੀ ਬੈਲ ਨੂੰ ਵੀ ਪ੍ਰੈਸ ਕਰ ਲਿਓ। ਇਹਦੇ ਨਾਲ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕਦੀ ਆ। ਹੁਣ ਇੱਥੇ ਜੋ ਪੱਕੇ ਬੀਜ ਸੀ ਇਹਨਾਂ ਨੂੰ ਆਪਾਂ ਸੁੱਟ ਦਵਾਂਗੇ ਤੇ ਇਹ ਜੋ ਬਿਲਕੁਲ ਸੌਫਟ ਜਿਹੇ ਬੀਜ ਨੇ ਇਹਨਾਂ ਦੀ ਆਪਾਂ ਗ੍ਰਾਈਂਡ ਕਰਕੇ ਵਰਤੋਂ ਕਰਾਂਗੇ। ਹੁਣ ਮੈਂ ਤੁਹਾਨੂੰ ਇੱਥੇ ਕਰੇਲਿਆਂ ਦੀ ਕੜੱਤਣ ਕੱਢਣ ਦਾ ਇੱਕ ਖਾਸ ਨੁਕਤਾ ਦੱਸਦੀ ਹਾਂ। ਇੱਥੇ ਆਪਾਂ ਡੇਢ ਕੁ ਚਮਚ ਦੇ ਕਰੀਬ ਨਮਕ ਲੈ ਲਿਆ ਹੈ। ਇੱਕ ਕਿਲੋ ਕਰੇਲਿਆਂ ਦੇ ਹਿਸਾਬ ਨਾਲ ਇੰਨਾ ਨਮਕ ਕਾਫੀ ਹੋਵੇਗਾ। ਕਰੇਲਿਆਂ ਦੇ ਉੱਪਰ ਚੰਗੀ ਤਰ੍ਹਾਂ ਆਪਾਂ ਨਮਕ ਲਾ ਦੇਣਾ ਹੈ। ਜਿੰਨਾ ਜ਼ਿਆਦਾ ਤੁਸੀਂ ਇਹਨੂੰ ਹੱਥਾਂ ਦੇ ਨਾਲ ਮਲ ਕੇ ਲਾਓਗੇ, ਓਨਾ ਹੀ ਜ਼ਿਆਦਾ ਕਰੇਲਿਆਂ ਦੀ ਕੜੱਤਣ ਜਲਦੀ ਬਾਹਰ ਆਵੇਗੀ। ਚੰਗੀ ਤਰ੍ਹਾਂ ਨਮਕ ਕੋਟ ਕਰਨ ਤੋਂ ਬਾਅਦ ਆਪਾਂ ਇਹਨਾਂ ਕਰੇਲਿਆਂ ਨੂੰ ਥੋੜ੍ਹੀ ਦੇਰ ਵਾਸਤੇ ਰੱਖ ਦੇਣਾ ਹੈ। ਜੇਕਰ ਤੁਹਾਡੇ ਕੋਲ ਜ਼ਿਆਦਾ ਸਮਾਂ ਹੋਵੇ, ਤੁਸੀਂ ਇਹਨਾਂ ਨੂੰ ਦੋ ਘੰਟੇ ਵਾਸਤੇ ਵੀ ਰੱਖ ਸਕਦੇ ਜੇ, ਜਾਂ ਤੁਸੀਂ ਇਹਨਾਂ ਨੂੰ ਇੱਕ ਤੋਂ ਅੱਧੇ ਘੰਟੇ ਜਿੰਨਾ ਟਾਈਮ ਜ਼ਰੂਰ ਰੱਖਿਓ ਤੇ ਇਹਦੇ ਵਿੱਚੋਂ ਸਾਰੀ ਕੜੱਤਣ ਨਿਕਲ ਜਾਵੇਗੀ। ਧੁੱਪ ਵਿੱਚ ਰੱਖਣ ਦੀ ਬਿਲਕੁਲ ਜ਼ਰੂਰਤ ਨਹੀਂ ਆ। ਆਪਾਂ ਇਸ ਤਰੀਕੇ ਨਾਲ ਕਿਸੇ ਟੋਕਰੀ ਦੇ ਵਿੱਚ ਪਾ ਕੇ ਤੇ ਇਹਨਾਂ ਕਰੇਲਿਆਂ ਨੂੰ ਪੱਖੇ ਹੇਠਾਂ ਰੱਖ ਸਕਦੇ ਹਾਂ, ਜਾਂ ਫਿਰ ਤੁਸੀਂ ਇਹਨਾਂ ਨੂੰ ਇਸੇ ਤਰੀਕੇ ਨਾਲ ਢੱਕ ਕੇ ਰੱਖ ਦੋਗੇ, ਫਿਰ ਵੀ ਇਹਨਾਂ ਦੇ ਵਿੱਚੋਂ ਸਾਰੀ ਕੜੱਤਣ ਬਾਹਰ ਆ ਜਾਏਗੀ। ਮੈਂ ਇਹਨਾਂ ਕਰੇਲਿਆਂ ਨੂੰ ਡੇਢ ਘੰਟੇ ਜਿੰਨਾ ਸਮਾਂ ਢੱਕ ਕੇ ਰੱਖ ਦਿੱਤਾ ਸੀ ਤੇ ਤੁਸੀਂ ਦੇਖੋ ਇਹਨਾਂ ਦੇ ਵਿੱਚੋਂ ਪਾਣੀ ਨਿਕਲਿਆ ਏ। ਇਹ ਸਾਰਾ ਨਮਕ ਦੇ ਨਾਲ ਪਾਣੀ ਨਿਕਲਿਆ ਏ, ਕੌੜਾ ਪਾਣੀ ਨਿਕਲ ਚੁੱਕਾ ਹੈ। ਹੁਣ ਇੱਕ ਵਾਰ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਵਾਂਗੇ। ਧੋਣ ਦੇ ਨਾਲ ਕੱਟ ਲੱਗਣ ਹੋਣ ਕਰਕੇ ਕਰੇਲਿਆਂ ਵਿੱਚ ਪਾਣੀ ਨਹੀਂ ਜਾਂਦਾ। ਜੇਕਰ ਚਲਾ ਵੀ ਜਾਵੇਗਾ, ਤੁਸੀਂ ਕਿਸੇ ਕਾਟਨ ਦੇ ਕੱਪੜੇ ਨਾਲ ਉਹਨੂੰ ਸਾਫ਼ ਕਰ ਲਿਓ। ਹੁਣ ਜੇ ਤੁਸੀਂ ਚਾਹੋ ਤਾਂ ਇਹਨਾਂ ਦੇ ਬੀਜ ਕੱਢਣ ਤੋਂ ਪਹਿਲਾਂ ਵੀ ਇਹਨਾਂ ਨੂੰ ਇਸ ਤਰੀਕੇ ਨਾਲ ਨਮਕ ਲਗਾ ਕੇ ਧੋ ਕੇ ਵਰਤ ਸਕਦੇ ਜੇ, ਪਰ ਮੈਂ ਇਹਨਾਂ ਦੇ ਬੀਜ ਕੱਢ ਕੇ ਫਿਰ ਇਹਨਾਂ ਨੂੰ ਧੋਤਾ ਏ।
ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਸਾਫ਼ ਕਰ ਦੇਣਾ ਹੈ ਤੇ ਹੁਣ ਵੀ ਆਪਾਂ ਨੂੰ ਪੱਖੇ ਹੇਠਾਂ ਰੱਖਣ ਦੀ ਲੋੜ ਨਹੀਂ। ਤੁਸੀਂ ਦੇਖੋ, ਵਿੱਚ ਬਿਲਕੁਲ ਪਾਣੀ ਨਹੀਂ ਗਿਆ ਕਰੇਲੇ ਦੇ। ਆਪਾਂ ਇਸੇ ਤਰ੍ਹਾਂ ਇਹਨੂੰ ਸੁਕਾ ਲੈਣਾ ਹੈ। ਹੁਣ ਇੱਥੇ ਕਰੇਲਿਆਂ ਦੇ ਬੀਜ ਜੋ ਨੇ, ਉਹਨਾਂ ਨੂੰ ਵੀ ਮੈਂ ਚੰਗੀ ਤਰ੍ਹਾਂ ਦੇਖੋ ਚੌਪ ਕਰ ਲਿਆ ਹੋਇਆ, ਗ੍ਰਾਈਂਡ ਕਰ ਲਿਆ ਹੈ। ਤੁਸੀਂ ਮਿਕਸੀ ਦੇ ਨਾਲ ਪੀਸ ਲਓ, ਜਿਸ ਤਰ੍ਹਾਂ ਵੀ ਤੁਹਾਨੂੰ ਸਹੀ ਲੱਗਦਾ ਹੈ। ਤੇ ਕੁਛ ਆਪਾਂ ਇੱਥੇ ਚਾਰ ਤੋਂ ਪੰਜ ਪਿਆਜ਼ ਤੇ ਚਾਰ ਹਰੀਆਂ ਮਿਰਚਾਂ, ਉਹ ਵੀ ਆਪਾਂ ਰੈਡੀ ਕਰ ਲਈਆਂ ਹੋਈਆਂ ਨੇ। ਇੱਥੇ ਹੁਣ ਮੈਂ ਤੇਲ ਵੀ ਨਾਲ ਦੀ ਨਾਲ ਹੀ ਗਰਮ ਰੱਖ ਦਿੱਤਾ ਸੀ ਤੇ ਪਹਿਲਾਂ ਸਭ ਤੋਂ ਆਪਾਂ ਇਹ ਜੋ ਕਰੇਲੇ ਰੱਖੇ ਸੀ, ਇਹਨਾਂ ਨੂੰ ਫਰਾਈ ਕਰ ਲਵਾਂਗੇ।
ਇਹ ਜੋ ਕਰੇਲਿਆਂ ਦੀ ਸਬਜ਼ੀ ਹੁੰਦੀ ਆ, ਇਹ ਜਿੰਨਾ ਜ਼ਿਆਦਾ ਤੇਲ ਗਰਮ ਹੋਵੇ ਓਨੀ ਜਲਦੀ ਵੀ ਬਣਦੀ ਆ ਤੇ ਓਨੀ ਜ਼ਿਆਦਾ ਵਧੀਆ ਬਣਦੀ ਆ। ਇਸ ਕਰਕੇ ਤੁਸੀਂ ਗੈਸ ਦੀ ਫਲੇਮ ਬਿਲਕੁਲ ਹਾਈ ਤੇ ਰੱਖਣੀ ਆ। ਪਹਿਲਾਂ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਫਰਾਈ ਕਰ ਲੈਣਾ ਹੈ, ਫਿਰ ਇਹਨਾਂ ਨੂੰ ਆਪਾਂ ਬਾਹਰ ਕੱਢ ਲੈਣਾ। ਇੱਕ ਵਾਰ ਵਿੱਚ ਆਪਾਂ ਇਹਨਾਂ ਨੂੰ ਸਾਰਾ ਫਰਾਈ ਨਹੀਂ ਕਰਾਂਗੇ, ਕਿਉਂਕਿ ਤੇਲ ਠੰਡਾ ਹੋਣ ਲੱਗ ਜਾਂਦਾ ਹੈ। ਜਦੋਂ ਆਪਾਂ ਇਹਨਾਂ ਕਰੇਲਿਆਂ ਨੂੰ ਇੱਕ ਵਾਰ ਫਰਾਈ ਕਰਕੇ ਤੇ ਕੱਢ ਲਵਾਂਗੇ, ਫਿਰ ਤੋਂ ਆਪਾਂ ਤੇਲ ਨੂੰ ਥੋੜ੍ਹਾ ਜਿਹਾ ਗਰਮ ਕਰ ਲੈਣਾ ਹੈ। ਇਹ ਵੇਖੋ ਤੁਸੀਂ, ਥੋੜ੍ਹੇ ਜਿਹੇ ਫਰਾਈ ਹੋਏ ਨੇ ਹਜੇ ਤੇ ਮੈਂ ਇਹਨੂੰ ਕੱਢ ਦੇਣ ਲੱਗੀ ਹਾਂ। ਥੋੜ੍ਹਾ ਜਿਹਾ ਤੇਲ ਆਪਾਂ ਦੋ ਤਿੰਨ ਮਿੰਟ ਵਾਸਤੇ ਗਰਮ ਕਰਕੇ ਫਿਰ ਤੋਂ ਇਹਨਾਂ ਕਰੇਲਿਆਂ ਨੂੰ ਇਸੇ ਤੇਲ ਦੇ ਵਿੱਚ ਪਾ ਦੇਣਾ ਹੈ। ਇਹ ਜੇਕਰ ਤੁਸੀਂ ਤਰੀਕਾ ਵਰਤੋਗੇ ਤੇ ਜਿੱਥੇ ਤੁਹਾਨੂੰ ਕਰੇਲਿਆਂ ਨੂੰ ਫਰਾਈ ਕਰਨ ਵਾਸਤੇ ਦਸ ਪੰਦਰਾਂ ਮਿੰਟ ਲੱਗਣੇ ਨੇ, ਉੱਥੇ ਤੁਹਾਨੂੰ ਸੱਤ ਅੱਠ ਮਿੰਟ ਜਿੰਨਾ ਸਮਾਂ ਹੀ ਲੱਗੇਗਾ, ਕਿਉਂਕਿ ਬਹੁਤ ਜਲਦੀ ਕਰੇਲੇ ਫਰਾਈ ਹੋ ਜਾਂਦੇ ਨੇ। ਹੁਣ ਇਹਨਾਂ ਕਰੇਲਿਆਂ ਨੂੰ ਮੈਂ ਚੰਗੀ ਤਰ੍ਹਾਂ ਫਰਾਈ ਕਰਾਂਗੀ, ਜਦੋਂ ਇਹਨਾਂ ਦੇ ਉੱਪਰ ਮੈਨੂੰ ਥੋੜ੍ਹਾ ਜਿਹਾ ਗੋਲਡਨ ਕਲਰ ਆਉਂਦਾ ਦਿਖੇਗਾ ਉਦੋਂ ਤੱਕ।
ਕਰੇਲੇ ਤਾਂ ਆਪਾਂ ਆਏ ਸੀਜ਼ਨ ਹੀ ਆਪਣੇ ਆਪਣੇ ਤਰੀਕੇ ਨਾਲ ਬਣਾਉਂਦੇ ਆ, ਪਰ ਇੱਕ ਵਾਰ ਤੁਸੀਂ ਇਸ ਤਰੀਕੇ ਨਾਲ ਵੀ ਬਣਾ ਕੇ ਜ਼ਰੂਰ ਦੇਖਿਓ, ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਉਣਗੇ। ਦੇਖੋ ਕਿੰਨਾ ਸੋਹਣਾ ਕਰੇਲਿਆਂ ਦੇ ਉੱਪਰ ਕਲਰ ਆ ਗਿਆ ਹੈ ਤੇ ਬਹੁਤ ਜਲਦੀ ਜਲਦੀ ਕਰੇਲੇ ਫਰਾਈ ਵੀ ਹੋ ਗਏ ਨੇ। ਕਰੇਲੇ ਸਾਰੇ ਆਪਾਂ ਬਾਹਰ ਕੱਢ ਕੇ ਤੇ ਤੇਲ ਥੋੜ੍ਹਾ ਜਿਹਾ ਘੱਟ ਕਰ ਦੇਣਾ ਹੈ। ਹੁਣ ਆਪਾਂ ਕਰੇਲਿਆਂ ਦੀ ਸਟਫਿੰਗ ਤਿਆਰ ਕਰਾਂਗੇ। ਦੇਖੋ, ਇੱਥੇ ਮੈਂ ਥੋੜ੍ਹਾ ਜਿਹਾ ਤੇਲ ਰਹਿਣ ਦਿੱਤਾ ਹੈ ਤੇ ਸਭ ਤੋਂ ਪਹਿਲਾਂ ਇਹਦੇ ਵਿੱਚ ਮੈਂ ਇੱਕ ਚਮਚ ਸਾਬਤ ਜੀਰਾ ਪਾ ਦਿੱਤਾ ਹੈ, ਕਿਉਂਕਿ ਜੀਰੇ ਤੋਂ ਬਗੈਰ ਤਾਂ ਹਰ ਇੱਕ ਸਬਜ਼ੀ ਬਹੁਤ ਅਧੂਰੀ ਹੁੰਦੀ ਆ। ਜਿਉਂ ਹੀ ਜੀਰਾ ਥੋੜ੍ਹਾ ਜਿਹਾ ਤੜਕ ਜਾਵੇਗਾ, ਜੋ ਆਪਾਂ ਇੱਥੇ ਕਰੇਲੇ ਦੇ ਬੀਜ ਗ੍ਰਾਈਂਡ ਕਰਕੇ ਰੱਖੇ ਸੀ, ਉਹ ਪਾ ਦਾਂਗੇ। ਕਰੇਲੇ ਦੇ ਬੀਜ ਆਪਾਂ ਇੱਕ ਦੋ ਮਿੰਟ ਵਾਸਤੇ ਫਰਾਈ ਕਰ ਲੈਣੇ ਆ। ਗੈਸ ਦੀ ਫਲੇਮ ਹੁਣ ਇੱਥੇ ਮੈਂ ਮੀਡੀਅਮ ਤੇ ਕੀਤੀ ਹੋਈ ਆ। ਜਿਉਂ ਹੀ ਥੋੜ੍ਹੇ ਜਿਹੇ ਫਰਾਈ ਹੋ ਜਾਣਗੇ, ਜੋ ਆਪਾਂ ਪਿਆਜ਼ ਤੇ ਹਰੀ ਮਿਰਚ ਰੱਖੀ ਆ, ਉਹ ਵੀ ਪਾ ਦਾਂਗੇ। ਤੁਸੀਂ ਚਾਹੋ ਤਾਂ ਇੱਕ ਟਮਾਟਰ ਵੀ ਇਹਦੇ ਵਿੱਚ ਇਸੇ ਤਰੀਕੇ ਨਾਲ ਪਾ ਸਕਦੇ ਜੇ, ਪਰ ਮੈਂ ਇਹਦੇ ਵਿੱਚ ਸਿਰਫ ਪਿਆਜ਼ ਦੀ ਤੇ ਇਹ ਜੋ ਕਰੇਲਿਆਂ ਦੇ ਬੀਜ ਨੇ, ਇਹਨਾਂ ਦੀ ਸਟਫਿੰਗ ਕਰਾਂਗੀ, ਕਿਉਂਕਿ ਇਸ ਤਰ੍ਹਾਂ ਹੀ ਕਰੇਲੇ ਬਹੁਤ ਜ਼ਿਆਦਾ ਟੇਸਟੀ ਬਣ ਜਾਂਦੇ ਨੇ। ਪਿਆਜ਼ ਆਪਾਂ ਉਨੀ ਦੇਰ ਤੱਕ ਫਰਾਈ ਕਰਾਂਗੇ ਜਦੋਂ ਤੱਕ ਇਹਦੇ ਵਿੱਚ ਥੋੜ੍ਹਾ ਜਿਹਾ ਕਲਰ ਚੇਂਜ ਨਹੀਂ ਹੋ ਜਾਂਦਾ। ਜਿਉਂ ਹੀ ਥੋੜ੍ਹੇ ਜਿਹੇ ਫਰਾਈ ਹੋ ਜਾਣਗੇ, ਆਪਾਂ ਮਸਾਲੇ ਪਾਉਣੇ ਸ਼ੁਰੂ ਕਰ ਦੇਣੇ ਆ। ਮਸਾਲਿਆਂ ਦੇ ਵਿੱਚ ਇੱਥੇ ਮੈਂ ਸਭ ਤੋਂ ਪਹਿਲਾਂ ਅੱਧਾ ਚਮਚ ਧਨੀਏ ਦਾ ਪਾਊਡਰ ਪਾ ਦਿੱਤਾ ਹੈ।
ਇੱਥੇ ਮੈਂ ਅੱਧਾ ਚਮਚ ਤੋਂ ਥੋੜਾ ਜਿਹਾ ਘੱਟ ਹੀ ਪੀਸਿਆ ਹੋਇਆ ਜੀਰਾ ਪਾਇਆ ਹੈ, ਨਾਲ ਹੀ ਅੱਧਾ ਚਮਚ ਗਰਮ ਮਸਾਲਾ ਤੇ ਅੱਧਾ ਚਮਚ ਹੀ ਅੰਬਚੂਰ ਪਾਊਡਰ ਦੀ ਵਰਤੋਂ ਕੀਤੀ ਆ, ਅੱਧਾ ਚਮਚ ਹਲਦੀ ਤੇ ਇੱਕ ਚਮਚ ਦੇ ਕਰੀਬ ਆਪਾਂ ਇਹਦੇ ਵਿੱਚ ਨਮਕ ਪਾ ਦਿੱਤਾ ਹੈ। ਅੰਬਚੂਰ ਪਾਊਡਰ ਤੁਸੀਂ ਜ਼ਰੂਰ ਪਾਇਓ, ਇਹਦੇ ਨਾਲ ਕਰੇਲਿਆਂ ਦੇ ਵਿੱਚ ਇੱਕ ਅਲੱਗ ਹੀ ਚਟਪਟਾ ਜਿਹਾ ਫਲੇਵਰ ਆ ਜਾਂਦਾ ਹੈ, ਜਿਹਦੇ ਨਾਲ ਕਰੇਲਿਆਂ ਦਾ ਟੇਸਟ ਦੁੱਗਣਾ ਹੋ ਜਾਂਦਾ ਹੈ। ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਦੇਣਾ ਹੈ ਤੇ ਇਹਨਾਂ ਨੂੰ ਆਪਾਂ ਦੋ ਤਿੰਨ ਮਿੰਟ ਵਾਸਤੇ ਇਸੇ ਤਰ੍ਹਾਂ ਹੀ ਪੱਕਣ ਦੇਵਾਂਗੇ। ਤਿੰਨ ਚਾਰ ਮਿੰਟਾਂ ਦੇ ਵਿੱਚ ਹੀ ਦੇਖੋ ਸਟਫਿੰਗ ਵੀ ਆਪਣੀ ਬਣ ਕੇ ਬਿਲਕੁਲ ਰੈਡੀ ਆ। ਹੁਣ ਆਪਾਂ ਗੈਸ ਬੰਦ ਕਰ ਦੇਵਾਂਗੇ। ਮੈਂ ਤੁਹਾਨੂੰ ਨੇੜੇ ਤੋਂ ਇੱਕ ਵਾਰੀ ਦਿਖਾ ਦਿੰਨੀ ਆ ਕਿ ਦੇਖਣ ਵਿੱਚ ਵੀ ਇਹ ਕਿੰਨੀ ਮਜ਼ੇਦਾਰ ਜੀ ਸਟਫਿੰਗ ਲੱਗਦੀ ਪਈ ਆ। ਤੁਸੀਂ ਇਹਨਾਂ ਨੂੰ ਚਟਨੀ ਦੇ ਤੌਰ ਤੇ ਇਸ ਤਰ੍ਹਾਂ ਵੀ ਖਾ ਲੋਗੇ ਤਾਂ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਉਣਗੇ। ਕਈਆਂ ਲੋਕਾਂ ਨੂੰ ਬੀਜ ਬਿਲਕੁਲ ਪਸੰਦ ਨਹੀਂ ਹੁੰਦੇ ਕਰੇਲਿਆਂ ਦੇ, ਪਰ ਤੁਸੀਂ ਇਸ ਤਰੀਕੇ ਨਾਲ ਇਹਨਾਂ ਬੀਜਾਂ ਦੀ ਵਰਤੋਂ ਕਰ ਸਕਦੇ ਜੇ, ਬਹੁਤ ਹੀ ਜ਼ਿਆਦਾ ਤੁਹਾਨੂੰ ਪਸੰਦ ਆਉਣਗੇ। ਹੁਣ ਇਹਨਾਂ ਕਰੇਲਿਆਂ ਦੇ ਵਿੱਚ ਆਪਾਂ ਇਹ ਸਟਫਿੰਗ ਕਰ ਦਾਂਗੇ। ਤੁਸੀਂ ਚਾਹੋ ਤਾਂ ਦੋ ਦੋ ਢਾਈ ਢਾਈ ਚਮਚ ਭਰ ਕੇ ਵੀ ਪਾ ਦੋਗੇ ਤੇ ਕਰੇਲਿਆਂ ਦੀ ਸਟਫਿੰਗ ਬਿਲਕੁਲ ਬਾਹਰ ਨਹੀਂ ਨਿਕਲੇਗੀ। ਬਿਲਕੁਲ ਇਸੇ ਹੀ ਤਰੀਕੇ ਦੇ ਨਾਲ ਮੇਰੇ ਕੋਲ ਜਿੰਨੇ ਵੀ ਕਰੇਲੇ ਪਏ ਨੇ, ਮੈਂ ਸਾਰਿਆਂ ਨੂੰ ਭਰ ਕੇ ਤਿਆਰ ਕਰ ਲੈਂਦੀ ਹਾਂ। ਜੇਕਰ ਤੁਹਾਨੂੰ ਕਰੇਲਿਆਂ ਦੀ ਸਬਜ਼ੀ ਦੀ ਰੈਸਪੀ ਵਧੀਆ ਲੱਗੀ ਆ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਕਮੈਂਟ ਕਰਕੇ ਦੱਸਿਓ ਕਿ ਤੁਸੀਂ ਵੀ ਇਸੇ ਤਰੀਕੇ ਨਾਲ ਹੀ ਕਰੇਲੇ ਬਣਾਉਂਦੇ ਜੇ। ਜੇਕਰ ਨਹੀਂ ਬਣਾਉਂਦੇ ਤਾਂ ਬਣਾ ਕੇ ਜ਼ਰੂਰ ਦੇਖਿਓ, ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਉਣਗੇ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।